ਮਨ ਮੇਰੇ ਸਤਿਗੁਰ ਕੇ ਭਾਣੇ ਚੱਲ। O my mind, walk in harmony with the true Guru. ਮਨ ਮੇਰੇ, ਏ ਮੇਰਿਆ ਮਨਾ, ਸਤਿਗੁਰ ਕੇ ਭਾਣੇ ਚੱਲ। ਹਮੇਸ਼ਾ ਸਤਿਗੁਰ ਦੀ ਰਜ਼ਾ ਵਿੱਚ ਰਹਿ। ਜਿਵੇਂ ਗੁਰੂ ਨੇ ਕਹਿਤਾ ਉਵੇਂ ਕਰ। ਗੁਰੂ ਨੇ ਕਹਿਤਾ ਦਿਨ ਹੈ ਤਾਂ ਦਿਨ ਹੈ, ਗੁਰੂ ਨੇ ਕਹਿਤਾ ਰਾਤ ਹੈ ਤਾਂ ਰਾਤ ਹੈ, ਗੁਰੂ ਨੇ ਕਹਿਤਾ ਬੈਠ ਜਾ ਤਾਂ ਬੈਠ ਜਾ, ਗੁਰੂ ਨੇ ਕਹਿਤਾ ਉੱਠ ਜਾ ਤਾਂ ਉੱਠ ਜਾ, ਗੁਰੂ ਨੇ ਕਹਿਤਾ ਫੇਲ ਆ ਤਾਂ ਫੇਲ, ਗੁਰੂ ਨੇ ਕਹਿਤਾ ਪਾਸ ਆ ਤਾਂ ਪਾਸ। ਆਰਗੂਮੈਂਟ ਨਹੀਂ ਕਰਨੇ, ਹਾਜ਼ਰ ਜਵਾਬੀ ਨਹੀਂ ਕਰਨੀ। ਜੀਵਨ ਦੇ ਵਿੱਚ ਹਮੇਸ਼ਾ ਗੁਰੂ ਨੂੰ ਹੀ ਪਹਿਲ ਦੇਣੀ ਹੈ। ਜੋ ਗੁਰੂ ਨੇ ਕਹਿਤਾ ਉਹ ਸਹੀ ਹੈ, ਬਾਕੀ ਸਭ ਗਲਤ ਹੈ। ਜੀਵਨ ਦੇ ਵਿੱਚ ਆਪਣੇ ਗੁਰੂ ਨੂੰ ਹੀ ਪ੍ਰਮੁੱਖ ਰੱਖ ਕੇ ਚੱਲੀਂ। ਚੰਗੀਆਂ ਕਿਤਾਬਾਂ ਗੁਰੂ ਨੇ, ਤੇਰੀ ਚੰਗੀ ਸੋਚ ਗੁਰੂ ਹੈ। ਜੋ ਸੰਗਤੀ ਤੈਨੂੰ ਚੰਗੇ ਪਾਸੇ ਲਾਵੇ, ਉਹ ਤੇਰੀ ਗੁਰੂ ਹੀ ਹੈ। ਇਸ ਕਰਕੇ ਕੁਦਰਤ ਹੀ ਗੁਰੂ ਹੈ। ਕੁਦਰਤ ਦੀ ਸੇਵਾ ਕਰ। ਪਾਣੀ, ਹਵਾ ਤੇ ਦਰਖਤ, ਬੂਟੇ, ਪੌਦਿਆਂ ਦੀ ਤੂੰ ਹਮੇਸ਼ਾ ਭਾਲ ਕਰਦਾ ਰਹਿ, ਸੰਭਾਲ ਕਰਦਾ ਰਹਿ ਤੇ ਉਹਨਾਂ ਦੀ ਕਦਰ ਕਰਦਾ ਰਹਿ। ਇਹ ਨੇ ਤੇ ਤਾਂ ਹੀ ਇਨਸਾਨ ਦਾ ਜੀਵਨ ਸਵਸਥ ਹੈ। ਜੀਵਨ ਦੇ ਵਿੱਚ ਪੰਜਾਂ ਤੱਤਾਂ ਦੀ ਸੇਵਾ ਕਰਦਾ ਰਹਿ। ਪੰਜੇ ਤੱਤ ਹੀ ਸਤਿਗੁਰੂ ਦਾ ਰੂਪ ਹਨ।